ਜੀ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ। ਜਿੱਥੇ ਵੇਖਿਆ ਜਾ ਰਿਹਾ ਕਿ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਰਹਿਣ ਵਾਲੇ ਤਲਾਨੀਆਂ ਤੋਂ ਜੋਗਿੰਦਰ ਜੀ, ਜੋ ਕਿ ਏਸ਼ੀਆ ਮਾਸਟਰ ਗੇਮ ਹੋਈ ਸੀ, ਉਸ 'ਚ ਗੋਲਡ ਮੈਡਲ ਜਿੱਤ ਗਏ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ। ਸਰ ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਸਰ, ਫਸਟ ਤੁਸੀਂ ਮੈਡਲ ਜਿੱਤ ਕੇ ਆਏ ਹੋ, ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ, ਕੀ ਕਹਿਣਾ ਹੈ ਜੀ?
ਮੈਨੂੰ ਬਹੁਤ ਖੁਸ਼ੀ ਹੋਈ ਜੀ। ਸਭ ਤੋਂ ਪਹਿਲਾਂ ਮੈਂ ਛੋਟੇ ਸਾਹਿਬਜ਼ਾਦੇ ਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਕੋਟ ਕੋਟ ਨਮਨ ਕਰਦੇ ਹੋਏ, ਕਿਉਂਕਿ ਮੇਰਾ ਸਫ਼ਰ ਉੱਨੀ ਸੌ ਇਕਾਨਵੇਂ ਸ਼ੁਰੂ ਹੋਇਆ ਜੀ ਸਪੋਰਟਸ ਦੇ ਵਿੱਚ।
ਜੀ।
ਉੱਨੀ ਸੌ ਇਕਾਨਵੇਂ ਦੇ ਵਿੱਚ ਮੇਰੀ ਪਹਿਲੀ ਨੈਸ਼ਨਲ ਸਕੂਲ ਨੈਸ਼ਨਲ ਸੀ ਅੰਡਰ ਚੌਦਾਂ ਦੇ ਵਿੱਚ ਲਖਨਊ।
ਜੀ।
ਉਸ ਤੋਂ ਬਾਅਦ ਮੇਰੇ ਪਹਿਲੇ ਕੋਚ ਸਾਹਿਬ ਸੀ ਜੋਗਿੰਦਰ ਸਿੰਘ, ਜੋ ਭਮਾਲਸੀ ਤੋਂ ਨੇ, ਫੌਜ ਦੇ ਵਿੱਚ ਸੀ। ਉਹ ਸਫ਼ਰ ਕਰਦੇ ਹੋਏ ਕਰਦੇ ਹੋਏ ਤਾਂ ਮੈਂ ਅਹ, ਦੋ ਹਜ਼ਾਰ ਦੋ ਦੇ ਵਿੱਚ ਭਰਤੀ ਹੋ ਗਿਆ ਔਰ ਜਿਸ ਦੇ ਅਹ, ਉੱਨੀ ਸੌ ਇਕਾਨਵੇਂ ਲੈ ਕੇ ਦੋ ਹਜ਼ਾਰ ਦੋ ਤੱਕ ਮੇਰੀਆਂ ਪੰਦਰਾਂ ਨੈਸ਼ਨਲ ਸੀ, ਚਾਰ ਸਕੂਲ ਨੈਸ਼ਨਲ, ਛੇ ਯੂਨੀਅਨ ਨੈਸ਼ਨਲ, ਦੋ ਸੀਨੀਅਰ ਨੈਸ਼ਨਲ ਤੇ ਤਿੰਨ ਇੰਟਰਵਰਸਿਟੀਆਂ।
ਜੀ। ਜੀ।
ਉੱਨੀ ਸੌ ਇਕਾਨਵੇਂ ਲੈ ਕੇ ਛਿਆਨਵੇਂ ਤੱਕ ਉਸ ਤੋਂ ਬਾਅਦ ਭਰਤੀ ਹੋ ਗਿਆ ਤੇ ਉਸ ਤੋਂ ਬਾਅਦ ਮੈਂ ਭਰਤੀ ਹੋਣ ਤੋਂ ਬਾਅਦ ਮੈਂ ਬੱਚਿਆਂ ਨੂੰ ਪ੍ਰੈਕਟਿਸ ਕਰਦਾ ਰਿਹਾ ਤੇ ਮੇਰਾ ਸਫ਼ਰ ਫਿਰ ਸ਼ੁਰੂ ਹੋਇਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਦੁਬਾਰਾ ਵਾਪਸ।
ਜੀ।
ਮੈਂ ਉਸ ਤੋਂ ਬਾਅਦ ਮਾਸਟਰ ਗੇਮਾਂ ਵਿੱਚ ਕਾਫੀ ਨੈਸ਼ਨਲ ਮੈਡਲ ਲਏ ਤੋਂ ਅੱਜ ਮੈਨੂੰ ਮੌਕਾ ਮਿਲਿਆ ਪੰਜ ਨਵੰਬਰ ਨੂੰ ਜਾਣ ਦਾ ਚੇਨਈ ਦੇ ਵਿੱਚ, ਜੋ ਕਿ ਏਸ਼ੀਆ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਘੱਟੋ ਘੱਟ ਵੀਹ ਕੰਟਰੀਆਂ ਨੇ ਭਾਗ ਲਿਆ।
ਜੀ। ਜੀ। ਜੀ।
ਕਜ਼ਾਕਿਸਤਾਨ, ਫਿਲੀਪੀਨਸ, ਮਲੇਸ਼ੀਆ, ਇਹ ਆਪਣੇ ਫਿਲੀਪੀਨਸ, ਮਲੇਸ਼ੀਆ, ਆਪਣਾ ਸਿੰਗਾਪੁਰ, ਥਾਈਲੈਂਡ, ਕਾਫੀ ਕੰਟਰੀ ਨੇ ਭਾਗ ਲਿਆ, ਜਿਸ ਦੇ ਵਿੱਚ ਮੈਂ ਪੰਤਾਲੀ ਤੋਂ ਪੰਜਾਹ ਪਲੱਸ ਦੇ ਵਿੱਚ ਪੰਜ ਕਿਲੋਮੀਟਰ ਰੇਸ ਦੇ ਵਿੱਚ ਇਹ ਪੱਚੀ ਮਿੰਟ ਔਰ ਪਚਵੰਜਾ ਸੈਕਿੰਡ ਸਮਾਂ ਲੈ ਕੇ ਗੋਲਡ ਮੈਡਲ ਹਾਸਲ ਕੀਤਾ, ਜੋ ਕਿ ਅੱਜ ਕੱਲ੍ਹ ਦੇ ਪੱਚੀ ਮਿੰਟ ਦੇ ਵਿੱਚ ਬੱਚੇ ਭੱਜਦੇ ਨੇ, ਉੱਨੀ ਸਾਲ ਦੇ ਮੁੰਡੇ ਭੱਜਦੇ ਨੇ।
ਜੀ। ਜੀ।
ਤੇ ਮੈਨੂੰ ਗਰਵ ਹੈ, ਬਹੁਤ ਜ਼ਿਆਦਾ ਮਾਣ ਹੈ ਮੈਨੂੰ ਆਪਣੇ ਪਿੰਡ ਵਾਸੀਆਂ ਤੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ ਮੇਰੇ ਸਹਿਯੋਗੀ ਸੱਜਣ ਨੇ, ਸਪੋਰਟਸ ਲਵਰ, ਆਪਣੇ ਸੋਈ ਸਾਹਿਬ ਜੀ, ਮੈਨੂੰ ਬਹੁਤ ਮਾਣ ਹੈ। ਅਸੀਂ ਇਕੱਠੇ ਪੜ੍ਹਦੇ ਰਹੇ ਹਾਂ। ਮੇਰਾ ਵੀਰ ਹੈ, ਤੈਨੂੰ ਪਤਾ ਹੈ, ਅਸੀਂ ਅੰਡਰ ਚੌਦਾਂ ਵਿੱਚ ਗਿਆ, ਇਕੱਠੇ ਪੜ੍ਹਦੇ ਰਹੇ ਹਾਂ ਤੇ ਬੜਾ ਮੈਨੂੰ ਉਤਸ਼ਾਹ ਮਿਲਿਆ ਕਿ ਭਾਜੀ ਆ ਰਹੇ ਨੇ ਤੇ ਬੜੀ ਬੜੀ ਖੁਸ਼ੀ ਹੋਈ। ਆਪਣੇ ਲੰਬੜਦਾਰ ਜੀ ਜੋ ਜੋ ਵੀ ਹੈ, ਬਹੁਤ ਬਹੁਤ ਮੇਰੇ ਅੰਕਲ ਜੀ, ਚਾਚਾ ਜੀ ਜੋ ਪਿਤਾ ਸਮਾਨ ਨੇ, ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਠੀਕ ਹੈ। ਸੋ ਇਹ ਸੀ ਜੋਗਿੰਦਰਪਾਲ ਜੀ, ਜਿਨ੍ਹਾਂ ਨੇ ਗੋਲਡ ਮੈਡਲ ਹਾਸਲ ਕਰਿਆ ਇੰਡੀਆ ਨੰਬਰ ਇੱਕ ਤੇ। ਮੈਂ ਪਾਰਸ ਗੌਤਮ, ਕੈਮਰਾਮੈਨ ਗੁਰਜੰਟ ਸਿੰਘ ਦਾ, ਨਿਊਜ਼ ਤੇਈ।